ਅਗਰਵਾਲ ਕਿਸਾਨ ਕਮੇਟੀ ਹੈ ਜਿਹੜੀ ਉਹ ਇੱਥੇ ਪਹੁੰਚੀ ਹੈ ਤੇ ਉਹਨਾਂ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਿੰਨੇ ਵੀ ਟਰੈਕਟਰਾਂ ਦੀ ਇੱਥੇ ਭੰਨਤੋੜ ਹੋਈ ਹੈ, ਉਹਨਾਂ ਦੇ ਜਿਹੜੇ ਟਾਇਰ ਪਾਟੇ ਗਏ ਨੇ, ਉਹਨਾਂ ਦੀ ਜਿਹੜੀ ਸੇਵਾ ਉਹ ਇੱਥੇ ਉਹਨਾਂ ਵੱਲੋਂ ਕਰਾਈ ਜਾਵੇਗੀ।
ਇਹ ਸਾਡਾ ਆਪਦਾ ਹੱਕ ਬਣਦਾ। ਜਦੋਂ ਅਸੀਂ ਜੰਮੇ ਇੱਥੇ ਆ, ਪਲੇ ਇੱਥੇ ਆ, ਇਹਨਾਂ ਦੇ ਹੱਥਾਂ 'ਚ ਹੀ ਖੇਡ ਕੇ ਵੱਡੇ ਹੋਏ ਆ, ਤਾਂ ਇਹ ਸਾਡਾ ਆਪਦਾ ਹੀ ਫਰਜ਼ ਬਣਦਾ ਹੈ ਕਿ ਜਦੋਂ ਸਾਡੇ ਕਿਸਾਨਾਂ ਨਾਲ ਇੰਨਾ ਕੁਝ ਹੋ ਰਿਹਾ ਹੈ ਤਾਂ ਸਾਨੂੰ ਵੀ ਇੱਥੇ ਆਉਣਾ ਚਾਹੀਦਾ।
ਇਹ ਗੁੰਡਾਗਰਦੀ ਦਾ ਨਾਚ ਉਹਨਾਂ ਕੀਤਾ ਜਾਂ ਕਿ ਕਿਸਾਨਾਂ ਕੀਤਾ, ਜਿਹੜਾ ਕਿਸਾਨਾਂ ਤੇ ਰੋਸ ਲਾਉਂਦੇ? ਕਿਸਾਨ ਤੇ ਉੱਥੇ ਅੱਤਵਾਦੀ ਬਣ ਕੇ ਜਾਂਦੇ ਨੇ, ਕਿਸਾਨ ਅਸਲਾ ਲੈ ਕੇ ਜਾਂਦੇ। ਸਾਡੇ ਕੋਲ ਕਿਹੜੇ ਅਸਲੇ? ਕਿਸੇ ਬੰਦੇ ਕੋਲ ਵੇਖ ਲਓ, ਡੰਡੇ ਤੇ ਝੰਡੇ ਤੋਂ ਬਿਨਾਂ ਹੋਰ ਕੋਈ ਚੀਜ਼ ਨਹੀਂ ਹੈਗੀ।
ਵੀ ਸਾਡੇ ਨਿਹੱਥੇ ਕਿਸਾਨਾਂ ਦੇ ਉੱਤੇ ਤਾਂ ਤੁਸੀਂ ਗੋਲੀਆਂ ਚਲਾਤੀਆਂ, ਤੇ ਜੇ ਹਿੰਮਤ ਹੈ ਤੇ ਸਾਡੀ ਸਰਹੱਦਾਂ, ਜਿਹੜਾ ਚੀਨ ਰੋਜ਼ ਸਾਡੀਆਂ ਸਰਹੱਦਾਂ ਨੱਪ ਰਿਹਾ ਆ, ਉੱਥੇ ਤੁਹਾਡੀ ਹਿੰਮਤ, ਉੱਥੇ ਤੁਹਾਡਾ ਕਿਉਂ ਤੁਹਾਡੀ ਬੋਲਤੀ ਬੰਦ ਹੋ ਗਈ? ਉੱਥੇ ਫਿਰ ਤੁਸੀਂ ਝੂਠੇ ਪੁਲਵਾਮਾ, ਉੱਥੇ ਤੁਸੀਂ ਝੂਠੇ ਪੁਲਵਾਮਾ ਬਣਾ ਕੇ ਵੋਟਾਂ ਖਰੀਦਦੇ ਜੇ। ਜੇਕਰ ਹਿੰਮਤ ਹੈ ਤੇ ਉਸ ਜਿਹੜਾ ਸਾਡਾ ਵਿਰੋਧੀ ਦੇਸ਼ ਆ, ਉਹਨੂੰ ਸਾਡੀਆਂ ਸਰਹੱਦਾਂ ਤੋਂ ਪਾਸੇ ਕਰਕੇ ਵਿਖਾਓ। ਨਿਹੱਥੇ ਕਿਸਾਨਾਂ ਤੇ ਗੋਲੀਆਂ ਮਾਰਨ ਨਾਲ ਤੁਹਾਡਾ ਦੇਸ਼ ਦੇ ਵਿੱਚ ਜਿਹੜੀ ਤੁਸੀਂ ਆਹ ਧਰਮ ਦੀ ਰਾਜਨੀਤੀ ਕਰਦੇ ਜੇ, ਇਹਦੀ ਫਲਸਫਾ ਨਹੀਂ ਮਿਲਣੀ।
ਜਿਹੜੇ ਬੰਦੇ ਨੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਵਾਅਦਾ ਕਰਕੇ ਮੁੱਕਰ ਗਿਆ, ਉਹ ਲੋਕ ਕੱਲ ਨੂੰ ਉਸ ਦੇਸ਼ ਨੂੰ ਵਧੀਆ ਢੰਗ ਨਾਲ ਚਲਾ ਦੇਗਾ।
ਖਨੌਰੀ ਬਾਰਡਰ ਤੇ ਇਸ ਵਕਤ ਖੜੇ ਆ ਤੇ ਪਿਛਲੇ ਤੇਰਾਂ ਦਿਨਾਂ ਤੋਂ ਤਸਵੀਰਾਂ ਜਿਹੜੀਆਂ ਖਨੌਰੀ ਬਾਰਡਰ ਦੀਆਂ ਲਗਾਤਾਰ ਤੁਹਾਨੂੰ ਦਿਖਾਈਆਂ ਨੇ। ਇੱਕੀ ਫਰਵਰੀ ਨੂੰ ਜੋ ਇੱਥੇ ਹੋਇਆ, ਉਸ ਦੀ ਵੀ ਤਸਵੀਰਾਂ ਜਿਹੜੀਆਂ ਤੁਹਾਡੇ ਤੱਕ ਸਾਂਝੀਆਂ ਕੀਤੀਆਂ, ਜਿਸ ਦੇ ਵਿੱਚ ਪੰਦਰਾਂ ਤੋਂ ਵੀਹ ਦੇ ਕਰੀਬ ਜਿਹੜੇ ਟਰੈਕਟਰ ਨੇ ਜਿਹੜੇ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਆ ਹਰਿਆਣਾ ਪ੍ਰਸ਼ਾਸਨ ਵੱਲੋਂ ਭੰਨੇ ਗਏ। ਉਹਨਾਂ ਦੀ ਭੰਨਤੋੜ ਹੋਈ। ਭੰਨਤੋੜ ਹੋਣ ਤੋਂ ਬਾਅਦ ਦੇ ਵਿੱਚ ਇਸ ਵਕਤ ਅਗਰਵਾਲ ਕਿਸਾਨ ਕਮੇਟੀ ਹੈ ਜਿਹੜੀ ਉਹ ਇੱਥੇ ਪਹੁੰਚੀ ਹੈ ਤੇ ਉਹਨਾਂ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਿੰਨੇ ਵੀ ਟਰੈਕਟਰਾਂ ਦੀ ਇੱਥੇ ਭੰਨਤੋੜ ਹੋਈ ਹੈ, ਉਹਨਾਂ ਦੇ ਜਿਹੜੇ ਟਾਇਰ ਪਾਟੇ ਗਏ ਨੇ, ਉਹਨਾਂ ਦੀ ਜਿਹੜੀ ਸੇਵਾ ਉਹ ਇੱਥੇ ਉਹਨਾਂ ਵੱਲੋਂ ਕਰਾਈ ਜਾਵੇਗੀ। ਤਾਂ ਅਗਰਵਾਲ ਸਮਾਜ ਤੋਂ ਸਾਡੇ ਨਾਲ ਬਾਈ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ। ਬਾਈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ? ਕੀ ਨਾਮ?
ਅੰਕਿਤ ਗਰਗ ਮੇਰਾ ਨਾਮ ਹੈ ਜੀ, ਸੀਨੀਅਰ ਵਾਈਸ ਪ੍ਰਧਾਨ ਅਗਰਵਾਲ ਸਭਾ ਪਾਤੜਾਂ ਜੀ।
ਕੀ ਇੱਥੇ ਅੱਜ ਕੀ ਕਿਵੇਂ ਸੇਵਾ ਭਾਵਨਾ ਜਾਗੀ ਜਿਹੜੀ ਅੰਦਰ ਇੱਥੇ ਕੀ ਕਰਨ ਕੀ ਹੈ ਬੇਸਿਕਲੀ?
ਸੇਵਾ ਭਾਵਨਾ ਨਹੀਂ ਜੀ, ਇਹ ਸਾਡਾ ਆਪਦਾ ਹੱਕ ਬਣਦਾ। ਜਦੋਂ ਅਸੀਂ ਜੰਮੇ ਇੱਥੇ ਆ, ਪਲੇ ਇੱਥੇ ਆ, ਇਹਨਾਂ ਦੇ ਹੱਥਾਂ 'ਚ ਹੀ ਖੇਡ ਕੇ ਵੱਡੇ ਹੋਏ ਆ, ਤਾਂ ਇਹ ਸਾਡਾ ਆਪਦਾ ਹੀ ਫਰਜ਼ ਬਣਦਾ ਹੈ ਕਿ ਜਦੋਂ ਸਾਡੇ ਕਿਸਾਨਾਂ ਨਾਲ ਇੰਨਾ ਕੁਝ ਹੋ ਰਿਹਾ ਹੈ ਤਾਂ ਸਾਨੂੰ ਵੀ ਇੱਥੇ ਆਉਣਾ ਚਾਹੀਦਾ। ਉਹਦੇ ਕਰਕੇ ਆਏ ਆ ਜੀ।
ਫਰਵਰੀ ਨੂੰ ਵੀ ਇੱਥੇ ਸੀ ਤੁਸੀਂ?
ਬਿਲਕੁਲ ਇੱਥੇ ਸੀ ਜੀ। ਉਦੋਂ ਅਸੀਂ ਜੂਸ ਦੀਆਂ ਬੋਤਲਾਂ ਤੇ ਕੋਲਡ ਡਰਿੰਕ ਦੀਆਂ ਬੋਤਲਾਂ ਲੈ ਕੇ ਆਏ ਸੀ। ਜਦੋਂ ਉਹਨਾਂ ਗੁੰਡਿਆਂ ਵੱਲੋਂ ਸਾਡੇ ਇੱਥੇ ਟਰੈਕਟਰ ਤੋੜੇ ਗਏ, ਗੱਡੀਆਂ ਤੋੜੀਆਂ ਗਈਆਂ, ਨੁਕਸਾਨ ਪਹੁੰਚਾਏ ਗਏ, ਅੱਥਰੂ ਗੈਸ ਦੇ ਗੋਲੇ ਗੇਰੇ ਗਏ, ਇੱਥੋਂ ਅਸੀਂ ਦਸ ਪੰਦਰਾਂ ਫੁੱਟ ਦੀ ਦੂਰੀ ਤੇ ਖੜੇ ਸੀ ਤੇ ਭੱਜਦੜ ਮੱਚੀ ਜਦੋਂ, ਉਦੋਂ ਅਸੀਂ ਜਾਂਦੇ ਜਾਂਦੇ ਸਾਡੀਆਂ ਅੱਖਾਂ 'ਚੋਂ ਦੇਖ ਕੇ ਅੱਥਰੂ ਆਏ ਕਿ ਸਾਡੇ ਭਰਾਵਾਂ ਨਾਲ ਆਹ ਕੀ ਕੁਝ ਹੋ ਰਿਹਾ ਹੈ। ਉਹ ਤੋਂ ਬਾਅਦ ਜਾ ਕੇ ਅਸੀਂ ਸਲਾਹ ਕੀਤੀ, ਜਿੰਨੇ ਵੀ ਅਸੀਂ ਦੋਸਤ ਆਏ ਸੀ, ਉਦੋਂ ਅੱਠ ਦਸ ਦੋਸਤ ਆਏ ਸੀ। ਇੱਕ ਆ ਸਾਡਾ ਭਰਾ ਆਇਆ ਪਾਤੜਾਂ ਤੋਂ, ਕਿਸਾਨ ਟਾਇਰ ਸਰਵਿਸ ਤੋਂ। ਜਦੋਂ ਇਹਨੂੰ ਸਵੇਰੇ ਪਤਾ ਲੱਗਿਆ ਕਿ ਅਸੀਂ ਆਹ ਉਪਰਾਲਾ ਕਰ ਰਹੇ ਹਾਂ ਤਾਂ ਇਹਦਾ ਫੋਨ ਆਇਆ ਕਿ ਮੈਨੂੰ ਵੀ ਨਾਲ ਲੈ ਕੇ ਜਾਈਓ, ਮੈਂ ਆਪਦੇ ਹੱਥਾਂ ਦੇ ਨਾਲ ਟਾਇਰ ਚੇਂਜ ਕਰੂੰਗਾ, ਟਿਊਬਾਂ ਚੇਂਜ ਕਰੂੰਗਾ, ਤੇ ਹੁਣ ਕਰ ਵੀ ਰਿਹਾ ਸੀਗਾ।
ਬਾਈ, ਹੱਥਾਂ ਨਾਲ ਕਰ ਰਹੇ ਹੋ ਸਾਰਾ ਕੁਝ?
ਸਾਰਾ ਕੁਝ ਹੱਥਾਂ ਨਾਲ ਕਰ ਦਾਂਗੇ।
ਬਹੁਤ ਸਾਰੀਆਂ ਟਾਇ- ਟਾਇਰਾਂ ਦੇ ਵਿੱਚ ਤਾਂ ਸੂਏ ਜਿਹੜੇ ਉਹ ਮਾਰੇ ਗਏ ਨੇ, ਉਹਨਾਂ ਨੂੰ ਵੀ ਚੇਂਜ ਕਰ ਰਹੇ ਹੋ?
ਹਾਂ, ਜੋ ਚੇਂਜ ਕਰਨ ਵਾਲਾ ਹੋਊਗਾ ਟਾਇਰ ਚੇਂਜ ਕਰਾਂਗੇ, ਜਿਹ 'ਚ ਟਿਊਬਾਂ ਪਈਆਂ ਉਹ ਟਿਊਬਾਂ ਪਾਵਾਂਗੇ। ਉਹ ਸਾਰੀ ਮੇਰੇ ਵੱਲੋਂ ਹੀ ਯਾਨੀ ਕਿ ਕਿਸਾਨ ਟਾਇਰ ਵੱਲੋਂ।
ਬਿਲਕੁਲ ਸੇਵਾ ਹੋਏਗੀ?
ਬਿਲਕੁਲ ਸੇਵਾ ਹੋਊਗੀ ਜੀ, ਬਿਲਕੁਲ।
ਭਾਜੀ, ਜਿਹੜੇ ਇਹ ਕਹਿੰਦੇ ਨੇ ਵੀ ਸਾ- ਸਾਡਾ ਬਾਰਡਰ ਤੋੜਨ ਗਏ ਨੇ, ਆਹ ਦੇਖੋ ਹੁਣ ਤੁਸੀਂ ਵੀ ਦੋ ਸੌ ਮੀਟਰ ਘੱਟੋ ਘੱਟ ਟਰੈਕਟਰ ਟਰਾਲੀਆਂ ਸਾਡੀਆਂ ਦੂਰ ਖੜੀਆਂ, ਕੋਈ ਤੁਰੀਆਂ ਨਹੀਂ, ਕੋਈ ਜਾਂਦੀਆਂ ਨਹੀਂ। ਇਹਨਾਂ ਦੇ ਬਾਰਡਰ ਤੋਂ ਦੋ ਸੌ ਮੀਟਰ ਦੂਰ ਆਹੀਂ ਘੱਟੋ ਘੱਟ। ਇਹਨਾਂ ਸਾਡੇ ਟਰੈਕਟਰ ਆਣ ਕੇ ਸਾਡੀ ਹੱਦ 'ਚ ਭੰਨੇ। ਇਹ ਗੁੰਡਾਗਰਦੀ ਦਾ ਨਾਚ ਉਹਨਾਂ ਕੀਤਾ ਜਾਂ ਕਿ ਕਿਸਾਨਾਂ ਕੀਤਾ, ਜਿਹੜਾ ਕਿਸਾਨਾਂ ਤੇ ਰੋਸ ਲਾਉਂਦੇ? ਕਿਸਾਨ ਤੇ ਉੱਥੇ ਅੱਤਵਾਦੀ ਬਣ ਕੇ ਜਾਂਦੇ ਨੇ, ਕਿਸਾਨ ਅਸਲਾ ਲੈ ਕੇ ਜਾਂਦੇ। ਸਾਡੇ ਕੋਲ ਕਿਹੜੇ ਅਸਲੇ? ਕਿਸੇ ਬੰਦੇ ਕੋਲ ਵੇਖ ਲਓ, ਡੰਡੇ ਤੇ ਝੰਡੇ ਤੋਂ ਬਿਨਾਂ ਹੋਰ ਕੋਈ ਚੀਜ਼ ਨਹੀਂ ਹੈਗੀ। ਸੋ ਇਹ ਬਹੁਤ ਸਰਕਾਰ ਭੈੜੀ ਨਿਕਲੀ ਏ। ਇਹਨੇ ਸਾਨੂੰ ਪਹਿਲਾਂ ਵੀ ਤੇਰਾਂ ਮਹੀਨੇ ਉੱਥੇ ਦਿੱਲੀ 'ਚ ਵਾਅਦਾ ਦੇ ਕੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦਿਹਾੜੇ ਤੇ, ਤੇ ਅੱਜ ਫਿਰ ਸਾਡੇ ਨਾਲ ਵਾਅਦਾ ਖਿਲਾਫੀ ਕਰ ਗਿਆ। ਫੇਰ ਜਿਹੜੇ ਬੰਦੇ ਨੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਵਾਅਦਾ ਕਰਕੇ ਮੁੱਕਰ ਗਿਆ, ਉਹ ਲੋਕਾਂ ਨੂੰ ਕੀ ਉਹਦੀ ਦੇਣ ਵੀ ਉਹ ਕੱਲ ਨੂੰ ਦੇਸ਼ ਨੂੰ ਵਧੀਆ ਢੰਗ ਨਾਲ ਚਲਾ ਦੇਗਾ? ਇਹੋ ਜਿਹੇ ਭੈੜੇ ਬੰਦਿਆਂ ਨੂੰ ਅੱਗੇ ਆਉਣ ਵਾਲੀ ਚੌਵੀ ਤਰੀਕ ਚੌਵੀ ਚ ਜਿਹੜਾ ਮੈਂ ਅਪੀਲ ਕਰਾਂਗੇ ਬੀਜੇਪੀ ਨੂੰ ਕੋਈ ਵੀ ਵੋਟ ਨਾ ਪਾਵੇ, ਇਹਨਾਂ ਤੋਂ ਦੂਰ ਰਹੋ, ਇਹਨਾਂ ਨੂੰ ਭਜਾਓ, ਇਹ ਗੁੰਡਾਗਰਦੀ ਦਾ ਰਾਜ ਕਰ ਰਹੇ ਨੇ। ਸੋ ਇਹਨਾਂ ਕਹਿੰਦਾ ਮੈਂ ਆਪਣੀ ਵਾਹਿਗੁਰੂ ਜੀ ਕਾ ਖਾਲਸਾ।
ਬਾਈ ਜੀ, ਕਿਹਾ ਜਾ ਰਿਹਾ ਸੀਗਾ, ਬਾਈ ਜੀ, ਕਿਹਾ ਜਾ ਰਿਹਾ ਸੀ ਇੱਕ ਸਮਾਜ ਦਾ ਜਿਹੜਾ ਧਰਨਾ ਉਹ ਖਨੌਰੀ ਤੇ ਸ਼ੰਭੂ ਤੇ ਬਾਰਡਰ ਤੇ ਦੇਖਣ ਨੂੰ ਮਿਲ ਰਿਹਾ, ਲੱਗਦਾ ਕਿ ਇੱਕ ਸਮਾਜ ਦਾ ਹੀ ਧਰਨਾ ਰਹਿ ਗਿਆ?
ਦੇਖੋ ਜੀ, ਜਿਹੜੀਆਂ ਮੀਡੀਆ ਦੇ ਵਿੱਚ ਜਿਹੜੀ ਸਰਕਾਰ ਵੱਲੋਂ ਦਿਖਾਇਆ ਜਾ ਰਿਹਾ ਸੀ ਵੀ ਅਸੀਂ ਇੱਕ ਸਮਾਜ ਦੇ ਆ, ਸਮਾਜ ਵੀ ਨਹੀਂ, ਇੱਥੇ ਤਾਂ ਇੱਕ ਇਹ ਸਮਾਜ ਵੀ ਕਹਿ ਦਿੰਦੇ, ਸਾਨੂੰ ਤਾਂ ਟੈਗ ਦਿੱਤੇ ਗਏ ਸੀ ਵੀ ਇਹ ਤਾਂ ਸ਼ਰਾਰਤੀ ਤੱਤਵ ਨੇ, ਇੱਥੇ ਤਾਂ ਅੱਤਵਾਦੀ ਬੈਠੇ ਨੇ, ਜਿਵੇਂ ਅਸੀਂ ਪਾਕਿਸਤਾਨ, ਕਿਉਂਕਿ ਸਰਕਾਰ ਜਿਹੜੀਆਂ ਡਾਇਰੈਕਟ ਤਿੰਨ ਤਿੰਨ ਪੁਆਇੰਟ ਪੰਜ ਐਮ ਐਮ ਦੀਆਂ ਗੋਲੀਆਂ ਉਹ ਤਾਂ ਅੱਤਵਾਦੀਆਂ ਤੇ ਵੀ ਨਹੀਂ ਵਰਤਦੀ। ਜਿਹੜਾ ਡਿਸਪੋਜ਼ਲ, ਜਿਹੜਾ ਖਰਾਬ ਜਿਹੜਾ ਸਾਡੇ ਦੇਸ਼ ਦਾ ਮਾਲ ਹੈ, ਜਿਹੜਾ ਇਹਨਾਂ ਨੇ ਸਾਡੇ ਤੇ ਵਰਤਿਆ, ਇਹਨਾਂ ਨੇ ਤਾਂ ਸਾਨੂੰ ਅੱਤਵਾਦੀ ਪੇਸ਼ ਕੀਤਾ ਹੈ। ਪਰ ਜਿਹੜੀ ਮਿਸਾਲ ਅੱਜ ਵੀਰਾਂ ਨੇ ਖਨੌਰੀ ਬਾਰਡਰ ਤੇ ਤੇ ਪਹੁੰਚ ਕੇ ਜਿਹੜਾ ਸਰਕਾਰ ਇਹਨਾਂ ਨੇ ਸਾਡੇ ਬਾਰਡਰ ਤੇ ਆ ਕੇ ਜਿਹੜੇ ਸਾਡੇ ਟਰੈਕਟਰ ਤੋੜੇ ਸੀ ਤੇ ਵੀਰਾਂ ਨੇ ਇਹ ਜਿਹੜਾ ਬੀੜਾ ਚੁੱਕਿਆ ਆ, ਇਹਨਾਂ ਨਾਲ ਅਸੀਂ ਹਮੇਸ਼ਾ ਰਿਣੀ ਰਵਾਂਗੇ, ਕਿਉਂਕਿ ਵੀਰਾਂ ਨੇ ਬੜੇ ਤਗੜੇ ਹੋ ਕੇ ਹੱਲੇ ਨਾਲ ਕਿਹਾ ਆ ਵੀ ਚਾਹੇ ਕਿਸੇ ਵੀ ਟਰੈਕਟਰ ਦਾ ਟਾਇਰ ਪਾਟਾ, ਚਾਹੇ ਕੋਈ ਬੈਟਰੀ ਟੁੱਟੀ ਆ ਜਾਂ ਕਿਸੇ ਦੀ ਟੂਪਾਂ ਪਾਟੀਆਂ ਨੇ ਜਾਂ ਟਾਇਰ ਪਾਟੇ ਨੇ, ਅਸੀਂ ਕੱਲ ਸ਼ਾਮ ਤੱਕ ਸਾਰੇ ਦੇ ਸਾਰੇ ਟਾਇਰ ਟਰੈਕਟਰ ਸਹੀ ਕਰਾ ਕੇ, ਟਰੈਕਟਰ ਚਾਲੂ ਸਹੀ ਚਾਲੂ ਕਰਾ ਕੇ, ਜਿਹੜੀ ਸਰਕਾਰ ਕਰਕੇ ਸਾਨੂੰ ਇਹ ਟਰੈਕਟਰ ਰੋਕ ਕੇ ਗਏ ਸੀ ਵੀ ਅਸੀਂ ਇਹਨਾਂ ਦੇ ਟਰੈਕਟਰ ਭੰਨ ਕਰ ਭੰਨ ਕੇ ਇਹਨਾਂ ਦੇ ਟਰੈਕਟਰ ਗਾਂਹ ਜਾਣ ਜੋਗੇ ਨਹੀਂ ਛੱਡਣੇ, ਕੱਲ ਸ਼ਾਮ ਨੂੰ ਇਹਨਾਂ ਨੂੰ ਅਸੀਂ ਇਸੇ ਸ਼ਾਮ ਤੋਂ ਉਹ ਟਰੈਕਟਰਾਂ ਦੇ ਜਕਾਰੇ ਛਡਾਵਾਂਗੇ ਤੇ ਨਾਲੇ ਇੱਥੋਂ ਜਿਹੜੀ ਕਿਸਾਨ ਮਜ਼ਦੂਰ ਏਕਤਾ ਦਾ ਨਾਰਾ ਛੱਡਾਂਗੇ ਵੀ ਤੁਸੀਂ ਸਾਡੇ ਟਰੈਕਟਰ ਭੰਨ ਸਕਦੇ ਜੇ, ਤੁਸੀਂ ਸਾਡੇ ਤੇ ਗੋਲੀਆਂ ਚਲਾ ਸਕਦੇ, ਪਰ ਸਾਡੀ ਜਿਹੜੀ ਇਹ ਹਿੰਦੂ ਸਿੱਖ ਦੀ ਏਕਤਾ ਤੁਸੀਂ ਉਹ ਨਹੀਂ ਤੋੜ ਸਕਦੇ। ਜਦੋਂ ਜਦੋਂ ਵੀ ਅੰਦੋਲਨ ਦੇ ਵਿੱਚ ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ, ਉਦੋਂ ਉਦੋਂ ਹੀ ਇਸ ਧਰਤੀ ਦੇ ਵਿੱਚੋਂ ਸੰਘਰਸ਼ ਨੇ ਹੋਰ ਤੇਜ਼ੀ ਫੜੀ ਹੈ। ਸਰਕਾਰ ਨੇ ਹਰਿਆਣੇ ਪੰਜਾਬ ਦੀ ਗੱਲ ਕਰੀਏ ਤੇ ਪਹਿਲਾਂ ਤਾਂ ਸਾਨੂੰ ਸੂਬੇ 'ਚ ਵੰਡਿਆ, ਫਿਰ ਅੱਜ ਸਾਨੂੰ ਹੱਦਾਂ ਤੇ ਵੰਡਤਾ, ਪਰ ਸਾਡੀ ਜਿਹੜੀ ਏਕਤਾ, ਜਿਹੜੀ ਸਰਕਾਰ ਦੀ ਮਨਸ਼ਾ ਕਿ ਇਹਨਾਂ ਨੂੰ ਪਾੜਨ ਦੀ ਆ, ਹਿੰਦੂ ਸਿੱਖ ਦੇ ਨਾਂ ਤੇ ਵੋਟਾਂ ਵਟੋਰਨ ਦੀ ਆ, ਪਰ ਜਿਹੜੀ ਸਾਡੀ ਏਕਤਾ ਆ ਉਹ ਹਮੇਸ਼ਾ ਆਪਣੇ ਪੁਰਾਤਨ ਤੋਂ ਹੀ ਚੱਲਦੀ ਆ ਰਹੀ ਹੈ ਤੇ ਹਮੇਸ਼ਾ ਮੋਦੀ ਦਾ ਅੰਤ ਹੋ ਜਾਊਗਾ, ਕਿਉਂਕਿ ਅੱਤ ਤੇ ਅੰਤ ਦਾ ਬੜਾ ਵੈਰ ਹੈ। ਇਹਨੇ ਅੱਤ ਚੱਕੀ ਹੋਈ ਆ, ਅੰਤ ਦਾ ਸਮਾਂ ਆ, ਮੋਦੀ ਦਾ ਅੰਤ ਆਉਣ ਵਾਲਾ ਹੈ, ਪਰ ਜਿਹੜੀ ਸਾਡੀ ਇਸ ਦੇਸ਼ ਦੇ ਵਿੱਚ ਏਕਤਾ ਆ ਉਹਨੂੰ ਇਹ ਖੰਡਿਤ ਨਹੀਂ ਕਰ ਸਕਦਾ। ਅਸੀਂ ਇਸ ਮੀਡੀਆ ਰਾਹੀਂ ਤੁਹਾਨੂੰ ਵਿਖਾ ਪੂਰੇ ਦੇਸ਼ ਦੇ ਵਿੱਚ ਇੱਕ ਮੈਸੇਜ ਦੇਣਾ ਚਾਹੁੰਦੇ ਆ ਵੀ ਵੀਰੋ, ਜਿਵੇਂ ਇਹਨਾਂ ਵੀਰਾਂ ਨੇ ਬੀੜਾ ਚੁੱਕਿਆ ਆ, ਅੱਜ ਬੱਚਾ ਬੱਚਾ ਦੇਸ਼ ਦਾ ਇਸ ਕਿਸਾਨੀ ਅੰਦੋਲਨ ਦੇ ਵਿੱਚ ਘੋਲ ਚ ਲੜੇ, ਕਿਉਂਕਿ ਇਹ ਜਿਹੜਾ ਦੇਸ਼ ਜਿਹੜਾ ਇਹ ਅੰਦੋਲਨ ਹੈ ਇਹ ਆਪਣੀ ਨੌਜਵਾਨੀ, ਆਪਣੀ ਪੀੜ੍ਹੀਆਂ, ਆਪਣੀ ਦੇਸ਼ ਦੀ ਕਿਸਾਨੀ ਨੂੰ ਬਚਾਉਣ ਲਈ ਹੈ। ਇਹ ਕੋਈ ਕਿਸੇ ਜੋ ਇਹਨਾਂ ਵੱਲੋਂ ਦਿਖਾਇਆ ਜਾ ਰਿਹਾ ਹੈ ਵੀ ਇੱਥੇ ਜਿਹੜਾ ਪ੍ਰਦਰਸ਼ਨਕਾਰੀ ਉਹ ਉਦਾਂ ਦਾ ਇੱਥੇ ਕੁਝ ਨਹੀਂ। ਸਾਡੇ ਵੀਰਾਂ ਨੇ ਜਿਹੜਾ ਇੱਥੇ ਆ ਕੇ ਸਾਨੂੰ ਅੱਜ ਸਾਥ ਦਿੱਤਾ, ਅਸੀਂ ਹਮੇਸ਼ਾ ਇਹਨਾਂ ਦੇ, ਪੂਰਾ ਖਨੌਰੀ ਬਾਰਡਰ, ਪੂਰਾ ਪੰਜਾਬ, ਪੂਰਾ ਭਾਰਤ ਇਹਨਾਂ ਦਾ ਰਿਣੀ ਰਹੂਗਾ।
ਹਿੰਦੂ ਸਿੱਖ ਏਕਤਾ ਜਿਹੜੀ ਤੁਸੀਂ ਮਿਸਾਲ ਦੀ ਗੱਲ ਕਰ ਰਹੇ ਆ, ਇਹ ਸਾਨੂੰ ਹੱਦਾਂ 'ਚ ਵੰਡ ਸਕਦੇ, ਸਰਹੱਦਾਂ 'ਚ ਵੰਡ ਸਕਦੇ ਆ, ਪਰ ਸਾਡਾ ਪਿਆਰ ਨਹੀਂ ਵੰਡ ਸਕਦੇ। ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੋਂ ਉਹਨਾਂ ਨੇ ਆਪਣਾ ਸੀਸ ਕਟਵਾ ਕੇ ਹਿੰਦ ਦੀ ਚਾਦਰ ਦਾ ਜਿਹੜਾ ਦਰਜਾ ਉਹਨਾਂ ਨੂੰ ਮਿਲਿਆ ਆ। ਅੱਜ ਇਹ ਵੀਰਾਂ ਨੇ ਉਸ ਭਾਈਚਾਰਕ ਸਾਂਝ ਨੂੰ, ਉਸ ਪਿਆਰ ਨੂੰ ਕਾਇਮ ਰੱਖਦੇ ਆ ਸਬੂਤ ਦੇਣ ਲਈ ਅੱਜ ਇੱਥੇ ਪਹੁੰਚੇ ਨੇ। ਤੇ ਆਉਣ ਵਾਲੇ ਸਮੇਂ 'ਚ ਜਿਹੜੇ ਪਰਿਵਾਰ ਇੱਥੇ ਆ ਰਹੇ ਨੇ, ਇਹ ਵੀ ਆਪਣੇ ਬੱਚੇ ਨਾਲ ਲੈ ਕੇ ਆਏ। ਤੁਸੀਂ ਇੱਥੋਂ ਵੇਖੋ, ਸਾਡੀਆਂ ਮਾਤਾਵਾਂ, ਭੈਣਾਂ ਤੇ ਸਾਡੇ ਬਜ਼ੁਰਗ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਇਹ ਜਿਹੜਾ ਅਤਿਆਚਾਰ ਹੋਇਆ ਉਹ ਵਿਖਾਉਣ ਲੈ ਕੇ ਆ ਰਹੇ ਆ, ਤਾਂ ਜੋ ਆਉਣ ਵਾਲੇ ਸਮੇਂ 'ਚ ਵੀ ਇਹ ਜਾਗ ਲੱਗ ਸਕੇ ਵੀ ਹਿੰਦੂ ਭਾਈਚਾ ਹਿੰਦੂ ਕਿਸਾਨ ਸਿੱਖ ਭਾਈਚਾਰਕ ਇੱਥੇ ਜਿੰਨੇ ਵੀ ਧਰਮਾਂ 'ਚ ਵੰਡਣ ਵਾਲਾ ਨਾ ਤਾਂ ਕੋਈ ਜੰਮਿਆ ਨਾ ਜੰਮ ਸਕਦਾ। ਇਹ ਪਹਿਲਾਂ ਵੀ ਇੱਕ ਸੀ, ਹੁਣ ਵੀ ਇੱਕ ਆ, ਤੇ ਆਉਣ ਵਾਲੀਆਂ ਪੀੜ੍ਹੀਆਂ, ਇਹ ਸਾਡੇ ਬੱਚੇ, ਇਹ ਜਿਹੜੇ ਬੱਚੇ ਨੇ, ਇਹ ਬੱਚਿਆਂ ਨੂੰ ਅੱਜ ਤੋਂ ਜਿਹੜੀ ਜਾਗ ਲੱਗੂਗੀ, ਇਸੇ ਸੱਟ ਤੋਂ ਜਾਗ ਲੱਗੂਗੀ ਵੀ ਇਹ ਨਾ ਅਲੱਗ ਹੋਏ ਸੀ ਤੇ ਨਾ ਹੋਣਗੇ।
ਬਾਈ ਜੀ, ਕਿੰਨੇ ਕੁ ਦਾ ਐਸਟੀਮੇਟ ਨੁਕਸਾਨ ਹੈ ਜਿਹੜਾ ਹੋ ਗਿਆ ਹੋਊਗਾ?
ਜੀ ਦਰਜਨਾਂ ਟਰੈਕਟਰ ਇੱਥੇ ਤੋੜੇ ਗਏ ਤੇ ਵੀਰ ਜੀ ਟਰੈਕਟਰਾਂ ਦੇ ਨਾਲ ਨਾਲ ਜਿਹੜੇ ਇਹਨਾਂ ਨੇ ਸਾਡੇ ਸਾਥੀ, ਜਿਹੜਾ ਸਾਡਾ ਇੱਕ ਵੀਰ ਪੀਜੀਆਈ ਪਹਿਲਾਂ ਰੋਹਤਕ ਦਾਖਲ ਸੀ, ਕੱਲ ਸਾਡਾ ਵੀਰ ਉਹਨੂੰ ਪੀਜੀਆਈ ਚੰਡੀਗੜ੍ਹ ਲਿਆਂਦਾ ਗਿਆ। ਸਾਡੇ ਨਿਹੱਥੇ ਬਜ਼ੁਰਗਾਂ ਨੂੰ ਟਰਾਲੀਆਂ ਦੇ ਵਿੱਚ ਸੁੱਤੇ ਪਿਆਂ ਨੂੰ ਇਹਨਾਂ ਨੇ ਡਾਂਗਾਂ ਮਾਰੀਆਂ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਉਹਨਾਂ ਨੂੰ ਚੈਲੰਜ ਕਰਨਾ ਚਾਹੁੰਦਾ ਵੀ ਸਾਡੇ ਨਿਹੱਥੇ ਕਿਸਾਨਾਂ ਦੇ ਉੱਤੇ ਤਾਂ ਤੁਸੀਂ ਗੋਲੀਆਂ ਚਲਾਤੀਆਂ, ਤੇ ਜੇ ਹਿੰਮਤ ਹੈ ਤੇ ਸਾਡੀ ਸਰਹੱਦਾਂ ਜਿਹੜਾ ਚੀਨ ਰੋਜ਼ ਸਾਡੀਆਂ ਸਰਹੱਦਾਂ ਨੱਪ ਰਿਹਾ ਆ, ਉੱਥੇ ਤੁਹਾਡੀ ਹਿੰਮਤ, ਉੱਥੇ ਤੁਹਾਡਾ ਕਿਉਂ ਤੁਹਾਡੀ ਬੋਲਤੀ ਬੰਦ ਹੋ ਗਈ? ਉੱਥੇ ਫਿਰ ਤੁਸੀਂ ਝੂਠੇ ਪੁਲਵਾਮਾ ਉੱਥੇ ਤੁਸੀਂ ਝੂਠੇ ਪੁਲਵਾਮਾ ਬਣਾ ਕੇ ਵੋਟਾਂ ਖਰੀਦਦੇ ਜੇ। ਜੇਕਰ ਹਿੰਮਤ ਹੈ ਤੇ ਉਸ ਜਿਹੜਾ ਜਿਹੜਾ ਸਾਡਾ ਵਿਰੋਧੀ ਦੇਸ਼ ਆ ਉਹਨੂੰ ਸਾਡੀਆਂ ਸਰਹੱਦਾਂ ਤੋਂ ਪਾਸੇ ਕਰਕੇ ਵਿਖਾਓ। ਨਿਹੱਥੇ ਕਿਸਾਨਾਂ ਤੇ ਗੋਲੀਆਂ ਮਾਰਨ ਨਾਲ ਤੁਹਾਡਾ ਦੇਸ਼ ਦੇ ਵਿੱਚ ਜਿਹੜੀ ਤੁਸੀਂ ਆ ਧਰਮ ਦੀ ਰਾਜਨੀਤੀ ਕਰਦੇ ਜੇ, ਇਹਦੀ ਫਲਸਫਾ ਨਹੀਂ ਮਿਲਣੀ। ਇਹ ਜਿਹੜਾ ਗੁਰੂ ਨਾਨਕ ਪਾਤਸ਼ਾਹ ਤੋਂ ਸਾਡੀ ਜਿਹੜਾ ਖੇਤੀ ਦਾ ਅਸੀਂ ਜਿਹੜਾ ਆਪਣਾ ਲੰਗਰ ਚੱਲ ਰਿਹਾ ਆ, ਜਿਹੜੀ ਖੇਤੀ ਸਾਨੂੰ ਬਾਬੇ ਨਾਨਕ ਤੋਂ ਮਿਲੀ ਆ, ਇਹ ਜੇ ਮੋਦੀ ਚਾਹਵੇ ਵੀ ਅਸੀਂ ਉਹ ਖੇਤੀ ਨੂੰ, ਸਾਡੀ ਉਹ ਕਿਸਾਨੀ ਨੂੰ ਫੇਲ ਕਰ ਸਕਦਾ, ਤੇ ਇਹਦਾ ਭੁਲੇਖਾ ਆ। ਬਾਕੀ ਮੈਂ ਇੱਕ ਗੱਲ ਕਹਿ ਦੇਣਾ, ਅੱਤ ਤੇ ਅੰਤ ਦਾ ਵੈਰ ਹੈ ਤੇ ਮੋਦੀ ਭੁੱਲ ਬਖਸ਼ਾ ਲੇ ਲੱਖ। ਫਿਰ ਮੈਂ ਗੱਲ ਕਹਿਣਾ ਵੀ ਜਿਹੜਾ ਰਾਤ ਨੂੰ ਜਦੋਂ ਆਪਾਂ ਖੁਦਾ ਦੇ ਨਾਲ ਪੰਗਾ ਲਵਾਂਗੇ, ਤੇ ਮੈਂ ਮੋਦੀ ਨੂੰ ਕਹਿਣਾ ਚਾਹੁੰਦਾ ਆ ਵੀ ਵੈਰ ਬਹੁਤ ਆ। ਜਿੰਨੇ ਵੀ ਪੰਜਾਬ ਨਾਲ ਮੱਥਾ ਲਾਇਆ, ਇਹ ਇਤਿਹਾਸ ਗਵਾਹ ਆ ਇਤਿਹਾਸ ਰਾਹੀਂ ਦੱਸਣਾ ਚਾਹੁੰਦਾ ਆ ਵੀ ਜਿੰਨੇ ਜਿੰਨੇ ਵੀ ਪੰਜਾਬ ਨਾਲ, ਕਿਸਾਨਾਂ ਨਾਲ ਮੱਥਾ ਟਕਰਾਇਆ, ਉਸ ਦਾ ਹਸ਼ਰ ਕੀ ਹੋਣਾ ਆ। ਉਸ ਹਸ਼ਰ ਨੂੰ ਇਹ ਵੀ ਲਿਖ ਲਵੇ, ਮੇਰੀ ਅੱਜ ਦੀ ਗੱਲ ਯਾਦ ਕਰ ਲਓ, ਉਹ ਦਿਨ ਦੂਰ ਨਹੀਂ ਜਿਸ ਦਿਨ ਇਸ ਦਾ ਜੇ ਨੇ ਕਿਸਾਨਾਂ ਨੂੰ ਜਿਹੜੇ ਦੇਸ਼ ਤੇ ਜੋ ਅਤਿਆਚਾਰ ਕਰ, ਜੇ ਤੋਂ ਮਾਫੀਆਂ ਮੰਗ ਕੇ ਸਾਨੂੰ ਜਿਹੜਾ ਕਿਸਾਨਾਂ ਦੀ ਜਿਹੜੀ ਰੋਜੀ ਰੋਟੀ ਨੂੰ, ਇਹ ਕਾਨੂੰਨਾਂ ਨੂੰ ਜਿਹੜੇ ਆਪਣੇ ਅਸੀਂ ਐਮਐਸਪੀ ਲੈ ਕੇ ਚੱਲੇ ਜਾਂ ਕਰਜ਼ਾ ਦੀਆਂ ਮੰਗਾਂ ਨਾ ਮੰਨਿਆ, ਤੇ ਉਹ ਦਿਨ ਦੂਰ ਨਹੀਂ ਜੇ ਇਸ ਦਾ ਵੀ ਹਸ਼ਰ ਉਹ ਇਤਿਹਾਸ ਗਵਾਹ ਦੁਬਾਰਾ ਬਣੂਗਾ।
ਬਾਈ ਜੀ, ਬਹੁਤ ਸਾਰੇ ਟਰੈਕਟਰਾਂ ਦੀਆਂ ਬੈਟਰੀਆਂ ਦੀਆਂ ਤਾਰਾਂ ਕੱਟੀਆਂ ਗਈਆਂ ਸੀਗੀਆਂ, ਕੀ ਇਕੱਲੇ ਟਾਇਰ ਹੀ ਜਿਹੜੇ ਉਹ ਚੇਂਜ ਕਰਾਏ ਜਾ ਰਹੇ ਨੇ ਜਾਂ ਫਿਰ ਬੈਟਰੀ ਦੀ ਤਾਰਾਂ ਨੂੰ ਵੀ ਸੈੱਟ ਕੀਤਾ ਜਾਊਗਾ?
ਅੱਜ ਹੀ ਸਾਡੀ ਗੱਲ ਚੱਲ ਰਹੀ ਹੈ ਜੀ ਮਿਸਤਰੀਆਂ ਦੇ ਨਾਲ, ਕੱਲ੍ਹ ਨੂੰ ਅਸੀਂ ਮਿਸਤਰੀਆਂ ਨੂੰ ਨਾਲ ਲੈ ਕੇ ਆਵਾਂਗੇ। ਚੱਲਦੀ ਹਾਲਤ ਦੇ ਵਿੱਚ ਟਰੈਕਟਰ ਕਰਕੇ ਜਾਣੇ ਆ, ਜੋ ਮਰਜ਼ੀ ਲੱਗੇ, ਤਾਰਾਂ ਪੈਣ, ਬੈਟਰੀ ਪਵੇ, ਕੁਝ ਵੀ ਹੋਵੇ, ਸਟਾਰਟ ਕਰਕੇ ਜਾਵਾਂਗੇ ਜੀ।
ਕਦੋਂ ਤੱਕ ਇਹ ਕੰਮ ਮੁਕੰਮਲ ਹੋ ਜਾਊ?
ਸਵੇਰੇ ਅਸੀਂ ਮਿਸਤਰੀਆਂ ਨੂੰ ਨਾਲ ਲੈ ਕੇ ਆਵਾਂਗੇ ਜੀ, ਹੁਣ ਸਾਡੀ ਗੱਲ ਚੱਲ ਰਹੀ ਹੈ ਮਿਸਤਰੀਆਂ ਦੇ ਨਾਲ।
ਤਾਂ ਇੱਥੇ ਦੇਖ ਸਕਦੇ ਹੋ ਕਿ ਅਗਰਵਾਲ ਸਮਾਜ ਵੱਲੋਂ ਜਿਹੜੇ ਇਸ ਵਕਤ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਆ, ਉਹਨਾਂ ਵੱਲੋਂ ਜਿਹੜੇ ਟਰੈਕਟਰ ਨੇ ਜੋ ਟ- ਟਾਇਰ ਅ, ਟਿਊਬਾਂ ਜਿਹੜੀਆਂ ਉਹ ਪਵਾਈਆਂ ਜਾ ਰਹੀਆਂ ਨੇ, ਜੋ ਟ- ਟਰੈਕਟਰਾਂ ਦੀ ਭੰਨ ਤੋੜ ਹੋਈ ਸੀ ਉਹਨਾਂ ਨੂੰ ਜਿਹੜਾ ਦੁਬਾਰਾ ਜਿਹੜਾ ਉਹ ਠੀਕ ਕਰਵਾਇਆ ਜਾ ਰਿਹਾ। ਫਿਲਹਾਲ ਇਸ ਅੰਦੋਲਨ ਦੇ ਵਿੱਚ ਹੋਰ ਕੀ ਤਸਵੀਰਾਂ ਜਿਹੜੀਆਂ ਉਹ ਰਹਿੰਦੀਆਂ ਨੇ, ਇਹ ਦੇਖਦੇ ਰਵਾਂਗੇ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ Samarpreet Singh, Khanauri border, Daily Post Punjab Haryana Himachal.